वेलकम टू खन्ना न्यूज़ लाइव दराहा ਦੇ ਇੱਕ ਹੋਟਲ ਵਿੱਚ ਚੱਲਦੇ ਜੂਏ ਦੇ ਅੱਡੇ ਦਾ ਪਰਦਾਫਾਸ਼ ਕਰਦੇ ਹਾਂ ਪੁਲਿਸ ਨੇ 11,95,000 ਰੁਪਏ ਬਰਾਮਦ ਕੀਤੇ ਛਾਪੇਮਾਰੀ ਦੌਰਾਨ ਪੁਲਿਸ ਨੇ ਲੁਧਿਆਣਾ ਅਤੇ ਜਲੰਧਰ ਦੇ ਕਈ ਕਾਰੋਬਾਰੀਆਂ ਸਮੇਤ 32 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਹੋਟਲ ਮਾਲਕ ਖਿਲਾਫ ਕੇਸ ਦਰਜ ਕੀਤਾ ਗਿਆ ਹੈ ਦਰਾਹਾ ਥਾਣੇ ਵਿੱਚ ਦਰਜ ਕੀਤੀ ਗਈ ਐਫਆਈਆਰ ਵਿੱਚ ਜੂਆ ਐਕਟ ਤੋਂ ਇਲਾਵਾ ਗੈਰ ਜਮਾਨਤੀ ਤਾਰਾਮਾਂ ਵੀ ਲਾਈਆਂ ਗਈਆਂ ਹਨ ਉਹਨਾਂ ਤੇ ਧੋਖਾਧੜੀ ਦਾ ਦੋਸ਼ ਵੀ ਹੈ ਕਿ ਇਹ ਲੋਕ ਆਮ ਲੋਕਾਂ ਨੂੰ ਉਹਨਾਂ ਦੇ ਪੈਸੇ ਦੁੱਗਣੇ ਜਾਂ ਤਿੱਗਣੇ ਕਰਨ ਦਾ ਵਾਅਦਾ ਕਰਕੇ ਜੂਆ ਖੇਡਣ ਲਈ ਪਰਮਾਉਂਦੇ ਸਨ ਜਾਣਕਾਰੀ ਅਨੁਸਾਰ ਜਦੋਂ ਪੁਲਿਸ ਫਰਸਟ ਐਡ ਪੋਸਟ ਦੁਰਾਹਾ ਨੇੜੇ ਮੌਜੂਦ ਸੀ ਤਾਂ ਮੁਖਬਰ ਤੋਂ ਮਿਲੀ ਜਾਣਕਾਰੀ ਦੇ ਆਧਾਰ ਤੇ ਜੀਟੀ ਰੋਡ ਤੇ ਸਥਿਤ ਹੋਟਲ ਦੇ ਬੈਂਕਟ ਹਾਲ ਵਿੱਚ ਛਾਪਾ ਮਾਰਿਆ ਗਿਆ ਜਿੱਥੇ 32 ਜੂਏ ਬਾਜ਼ ਫੜੇ ਗਏ ਅਤੇ ਪੁਲਿਸ ਨੇ ਹੋਟਲ ਮਾਲਕ ਨੂੰ ਵੀ ਨਾਮਜ਼ਦ ਕੀਤਾ ਹੈ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਮਾਨਯੋਗ ਸ਼੍ਰੀ ਗੌਰਵ ਜੱਦਵ ਆਈਪੀਐਸ ਡੀਜੀਪੀ ਪੰਜਾਬ ਉਹਨਾਂ ਦੀਆਂ ਸਖਤ ਹਦਾਇਤਾਂ ਜੋ ਕਿ ਪੰਜਾਬ ਨੂੰ ਕ੍ਰਾਈਮ ਫ੍ਰੀ ਰੱਖਣ ਵਾਸਤੇ ਸਾਨੂੰ ਗੱਲ ਇੱਕ ਉਦੋਂ ਬਹੁਤ ਵੱਡੀ ਕਾਮਯਾਬੀ ਮਿਲੀ ਜਿਹੜੀ ਕਿ ਸਾਡੇ ਮਾਨਯੋਗ ਡੀਆਈਜੀ ਮੈਡਮ ਨਿਲੰਬਰੀ ਬੀਜੇ ਜਗਦਲੇ ਆਈਪੀਐਸ ਲੁਧਿਆਣਾ ਰੇਂਜ ਜਿਨ੍ਹਾਂ ਦੇ ਨਿਰਦੇਸ਼ਾਂ ਤੇ ਮੈਡਮ ਜੋਤੀ যাদਬ ਬੈਂਸ ਆਈਪੀਐਸ ਐਸਐਸਪੀ ਉਲਿਸ ਜ਼ਿਲ੍ਹਾ ਖੰਨਾ ਦੀ ਕਲੋਜ਼ ਸੁਪਰਵਾਈਜ਼ਨ ਤੇ ਦਰਾਹਾ ਵਿਖੇ ਜੀਟੀ ਰੋਡ ਤੇ ਇਤਲਾ ਮਿਲੀ ਸੀ ਮੁਖਬਰੀ ਹੋਈ ਸੀ ਜਿਹੜੀ ਮੁਖਬਰੀ ਤੇ ਕਾਰਵਾਈ ਕਰਦੇ ਹੋਏ 3 ਜੇ ਬੈਂਕਟ ਹਾਲ ਹੈ ਟਾਬਾ ਹੈ ਜਿਹਦਾ ਮਾਲਕ ਬਰਿੰਦਰਜੀਤ ਸਿੰਘ ਉਰਫ ਮੀਤਾ ਵਾਸੀ ਪਿੰਡ ਦੋਰਾਹਾ ਉਹ ਆਪਣੇ ਉਸ ਹੋਟਲ ਦੇ ਪਿੱਛੇ ਉਹਨੇ ਰੂਮ ਬਣਾ ਕੇ ਉਹ ਬਕਾਇਦਾ ਆਰਗੇਨਾਈਜ਼ਡ ਕ੍ਰਾਈਮ ਪੈਤੀ ਜੁਰਮ ਕਹਿਣ ਵਾਸਤੇ ਲੇਕਿਨ ਜਿਹਦੇ ਨਾਲ ਸਮਾਜ ਦੇ ਵਿੱਚ ਬਹੁਤ ਗਲਤ ਮੈਸੇਜ ਜਾਂਦਾ ਹੈ ਬਕਾਇਦਾ ਜੂਆ ਖੜਵਾ ਰਿਆ ਸੀ ਉਹ ਜੂਏ ਦੇ ਵਿੱਚ ਜਿਹੜੇ ਕਰੀਬ 7 ਬੰਦੇ ਸਮੇਤ ਇਹਦੇ 7 ਇਹ ਸੱਤਵੇਂ 22 ਨੇਮ ਬਕਾਇਦਾ ਐਫ ਆਈ ਆਰ ਦਰਜ ਕਰਕੇ ਪਲੱਸ ਉਹ ਲੋਕ ਜਿਹੜੇ ਕਿ ਇੱਥੇ ਆ ਕੇ ਜੂਆ ਖੇਡ ਰਹੇ ਸੀ ਲੱਖਾਂ ਦੇ ਉਹਦੇ ਤੇ ਆਪਣਾ ਪੈਸਾ ਲਾ ਕੇ ਤੁਹਾਡੇ ਸਾਹਮਣੇ ਤੁਸੀਂ ਹੁਣੀ ਫੋਟੋ ਵੀ ਖਿੱਚੀਆਂ ਨੇ ਕ੍ਰਾਂਸੀ ਚਿਫਸ ਨੇ ਉਹ ਉਹਨਾਂ ਦੀ ਭਾਸ਼ਾ ਦੇ ਵਿੱਚ ਜਿਹੜੀ ਕਿ ਅਸੀਂ ਹੁਣ ਤਫ਼ਤੀਸ਼ ਦੇ ਵਿੱਚ ਹੌਲੀ-ਹੌਲੀ ਸਾਰਾ ਸਫਾ ਮਿਸਲ ਆਪਣੀ ਮਿਸਲ ਤੇ ਲੈ ਕੇ ਆ ਰਹੇ ਹਾਂ ਕ੍ਰਾਂਸੀ ਚਿਫਸ ਜਿਹਦੇ ਵਿੱਚ ਇੱਕ ਚਿਫਸ ਉਹਨੂੰ ਉਹਨਾਂ ਨੇ ਕਿਸਵੇਂ ਨਾਮ ਦਿੱਤਾ ਹੈ 10000 ਰੁਪਿਆ ਦੀ ਇੱਕ ਚਿਫਸ ਕਰੰਸੀ ਤੇ ਉਸ ਚਿਪਸ ਜਿਹੜੀ ਆ 5000 ਦੀ ਇਸ ਤਰ੍ਹਾਂ ਨਾਮ ਦਿੱਤਾ ਉਹ ਸਾਰੇ ਲਾ ਕੇ ਉਹ ਜੂਆ ਖੇਡਦੇ ਨੇ ਜੂਆ ਖੇਡ ਕੇ ਜੋ ਹੈਵੀ ट्रांजैक्शन ਪੈਸੇ ਦੀ ਹੈ ਉਹ ਉਥੇ ਉਹ ਆਪਸੀ ਮਿਲੀ ਭੁਗਤ ਇੱਕ ਸਾਜ਼ਿਸ਼ ਦੇ ਤਹਿਤ ਸਰਕਾਰ ਦੀਆਂ ਪਾਲਿਸੀਆਂ ਦੇ ਉਲਟ ਕਾਨੂੰਨ ਦੇ ਖਿਲਾਫ ਔਰ ਖਾਸ ਤੌਰ ਤੇ ਸਾਡਾ ਜੋ ਜੀਟੀ ਰੋਡ ਦਾ ਏਰੀਆ ਹੈ ਆਊਟਸਕਾਟੇ ਦੁਰਾਹਾ ਲੁਧਿਆਣਾ ਮਹਾਨਗਰ ਜਿੱਥੋਂ ਕੇ ਬੜੇ ਵੱਡੇ ਕਾਰੋਬਾਰੀ ਪੈਸੇ ਵਾਲੇ ਲੋਕ ਉਹ ਆ ਕੇ ਜੂਆ ਖੇਡਦੇ ਰੰਗੇ ਹਥੀ ਸਾਡੀ ਸੀਆਈਏ ਪੁਲਿਸ ਖੰਨਾ ਤੇ ਦੁਰਾਹਾ ਪੁਲਿਸ ਡੀਐਸਪੀ ਡੀ ਸਿੰਗਲਾ ਜੀ ਇਹਨਾਂ ਦੀ ਰਹਿਨਮਾਈ ਦੇ ਹੇਠ ਉੱਥੇ ਇਹਨਾਂ ਨੂੰ ਪਕੜਿਆ ਪਕੜ ਕੇ ਵਕੈਦਾ ਵਰਾਂਦਗੀ ਕੀਤੀ ਗਈ ਹੈ ਪ੍ਰੈਸ ਨੋਟ ਤੁਹਾਨੂੰ ਦਿੱਤੇ ਗਏ ਨੇ ਪ੍ਰੈਸ ਨੋਟ ਦੇ ਵਿੱਚ ਤੁਸੀਂ ਪੜ ਸਕਦੇ ਹੋ ਕਿ 11 ਲੱਖ 95 ਹਜ਼ਾਰ ਕੈਸ਼ ਬਰਾਮਦ ਹੋਇਆ ਜਿਹੜੀਆਂ ਉਹ ਕਰੰਸੀ ਚਿਪਸ ਹੈ 6-7 ਲੱਖ ਦੇ ਕਰੀਬ ਅਬਜੈਕਟ ਉਹਦੇ ਚ ਲਿਖਿਆ ਹੈ ਉਹਦੀ ਬਰਾਮਦਗੀ ਹੋਈ ਹੈ ਉਹ ਸਾਰੀ ਬਰਾਮਦਗੀ ਕਰਕੇ ਬਕਾਇਦਾ ਇੱਕ ਮੁਕੱਦਮਾ ਦਰਜ ਕਰਕੇ ਉਹਦੀ ਤਫਤੀਸ਼ ਹੁਣ ਅਮਲ 'ਚ ਲਿਆਂਦੀ ਜਾ ਰਹੀ ਹੈ ਉਸ ਤਫਤੀਸ਼ ਦੇ ਦੌਰਾਨ ਇਹਦੇ ਚ ਧਾਰਾਵਾਂ ਬਕਾਇਦਾ 318 ਬੀ ਐਨ ਐਸ 112 pns ਦੇ ਦੇਕੇ ਉਹਦੀ ਜਿਹੜੀ ਡੈਫੀਨੇਸ਼ਨ ਹੈ ਉਹਦੇ ਤੋਂ ਹੀ ਤੁਹਾਨੂੰ ਪਤਾ ਲੱਗ ਜਾਊਗਾ ਨੋਨ ਅਵੇਲੇਬਲ ਆਫੈਂਸ ਨਾਲ ਜਿਹੜਾ ਜੂਆ ਐਕਟ ਹੈ ਉਹਦੀ ਧਰਾਮਾ 3 4 ਤੇ 13 367 ਗੈਂਬਲਿੰਗ ਐਕਟ ਉਹਦੇ ਮੁਤਾਬਕ ਕਾਰਵਾਈ ਕੀਤੀ ਔਰ ਸਾਰੇ ਦੇ ਸਾਰੇ ਬੰਦਿਆਂ ਨੂੰ ਕਾਇਦੇ ਕਾਨੂੰਨ ਦੇ ਮੁਤਾਬਕ ਗ੍ਰਿਫਤਾਰ ਕਰਕੇ ਸਾਰੀ ਤਫਤੀਸ਼ ਕੀਤੀ ਜਾ ਰਹੀ ਹੈ ਹਰ ਇੱਕ ਬੰਦੇ ਦਾ ਰੋਲ ਦੇਖਿਆ ਜਾ ਰਿਹਾ ਹੈ ਬਰਾਮਦਗੀ ਦੇ ਮੁਤਾਬਕ ਪਲੱਸ ਜਿਹੜੇ ਉਹਨਾਂ ਦੇ ਮੋਬਾਈਲ ਫੋਨਸ ਨੇ ਉਹਨਾਂ ਨੂੰ ਖੰਗਾਲਿਆ ਜਾ ਰਿਹਾ ਹੈ ਫਾਈਨੈਂਸ਼ੀਅਲ ਦੇ ਮੁਤਾਬਕ ਜਿਹੜੇ ਸਾਡੇ ਫਾਈਨੈਂਸ਼ੀਅਲ ਸਾਨੂੰ ਹਰ ਜ਼ਿਲ੍ਹੇ ਦੇ ਵਿੱਚ ਮਿਲੇ ਨੇ ਆਫੀਸਰਜ਼ ਉਹਨਾਂ ਦੀ ਹੈਲਪ ਲਈ ਜਾ ਰਹੀ ਹੈ ਸਾਈਬਰ ਕ੍ਰਾਈਮ ਦੀ ਹੈਲਪ ਲਈ ਜਾ ਰਹੀ ਹੈ ਹਰ ਤਰੀਕੇ ਦੇ ਨਾਲ ਮੈਡਮ ਜੋਤੀ ਜਾਦਵ ਆਈਪੀਐਸ ਜਿਨ੍ਹਾਂ ਨੇ ਇਹ ਦ੍ਰਿੜ નિਸ਼ਚੈ ਕੀਤਾ ਹੋਇਆ ਹੈ ਕਿ ਖੰਨਾ ਪੁਲਿਸ ਜ਼ਿਲ੍ਹੇ ਦੀ ਜਿਹੜੀ ਹੱਦ ਹੈ ਉੱਥੇ ਇਹਨੂੰ ਕ੍ਰਾਈਮ ਫ੍ਰੀ ਰੱਖਣਾ ਹੈ ਔਰ ਜਿਹੜਾ ਉਹਨਾਂ ਦਾ ਪ੍ਰੋਮਿਸ ਹੈ ਉਹਦੇ ਮੁਤਾਬਕ ਇਹ ਜਿਹੜਾ ਜੁਰਮ ਅਸੀਂ ਜਿਹਦੇ ਤਹਿਤ ਇਹ ਮੁਕੱਦਮਾ ਜਿਹਦੀ ਅੱਜ ਮੈਂ ਤੁਹਾਨੂੰ ਪ੍ਰੈਸ ਕਾਨਫਰੰਸ ਕਰ ਰਿਹਾ ਹਾਂ ਜਿਹੜਾ ਕਿ ਸਮਾਜ ਦੇ ਵਿੱਚ ਬਹੁਤ ਹੀ ਗਲਤ ਇੱਕ ਮੈਸੇਜ ਆ ਰਿਹਾ ਸੀ ਇਹ ਹਾਈਵੇ ਤੇ ਜਿਹੜੇ ਹੋਟਲਜ਼ ਨੇ ਜਿਹੜੇ ਇਹ ਕੰਮ ਕਰਦੇ ਜਿਹਦੇ ਨਾਲ ਸਮਾਜ ਦੇ ਵਿੱਚ ਪੁਲਿਸ ਦਾ ਅਕਸ਼ਵੀ ਖਰਾਬ ਹੋ ਰਿਹਾ ਸੀ ਇਹਨੂੰ ਉਹਦੇ ਮੁਤਾਬਿਕ ਬੜੀ ਵੱਡੀ ਕਾਮਯਾਬੀ ਹੈ ਔਰ ਜੋ मां ਜੋਗ ਐਸਐਸਪੀ ਦਿਆ ਹਦਾਇਤਾਂ ਉਹਦੇ ਮੁਤਾਬਕ ਇਹਦੀ ਤਫ਼ਤੀਸ਼ ਹੈ ਜਿਹੜੀ ਡੂੰਘਾਈ ਦੇ ਵਿੱਚ ਕਰਕੇ ਉੱਥੋਂ ਤਹ ਤੱਕ ਪੁੰਚਾਂਗੇ ਇਹ ਕਿੱਥੋਂ ਸ਼ੁਰੂਆਤ ਹੁੰਦੀ ਹੈ ਇਹਦੇ ਵਿੱਚ ਹੋਰ ਕਿਹੜੇ ਵੱਡੇ ਲੈਵਲ ਦੇ ਜਵਾਰੀਏ ਨੇ ਉਹਨਾਂ ਨੂੰ ਵੀ ਸਫਾ ਮਿਸਲ ਤੇ ਲੈ ਕੇ ਆਵਾਂਗੇ ਨਾਮਜ਼ਦ ਕਰ ਰਹੇ ਆਂ ਕੁਝ ਕਰ ਰਹੇ ਆਂ ਕੁਝ ਕਰਾਂਗੇ ਜੋ ਜਿਵੇਂ ਜਿਵੇਂ ਸਾਡੀ ਤਫ਼ਤੀਸ਼ ਅੱਗੇ ਹੋਏਗੀ ਉਹਦੇ ਮੁਤਾਬਕ ਫਰਦਰ ਤੌਰ ਤੇ ਵੀ ਸਾਡੀ ਜੋ ਜੋ ਰਿਕਵਰੀ ਹੋਏਗੀ ਅਸੀਂ ਬਕਾਇਦਾ ਐਸਐਸਪੀ ਸਾਹਿਬ ਦੇ ਧਿਆਨ ਦੇ ਵਿੱਚ ਹਰ ਤਫਤੀਸ਼ ਜਿਵੇਂ ਉਹ ਦੇਖ ਰਹੇ ਨੇ ਇਹਨੂੰ ਕਲੋਜ਼ਲੀ ਅਗੇ ਜਰੂਰਤ ਪਈ ਤੁਹਾਡੀ ਦੁਬਾਰਾ ਵੀ ਪ੍ਰੈਸ ਕਾਨਫਰੰਸ ਕਰ ਸਕਦੇ ਹਾਂ ਅਸੀਂ ਤੇ ਇਹ ਬੜੀ ਵੱਡੀ ਕਾਮਯਾਬੀ ਹੈ ਔਰ ਮੈਂ ਇਹਦੇ ਵਿੱਚ ਖਾਸ ਤੌਰ ਤੇ ਬਤੌਰ ਐਸਪੀ ਡੀ ਸਾਡੇ ਡੀਐਸਪੀ ਡੀ ਸ਼੍ਰੀ 모ਹਿਤ ਸਿੰਘਲਾ ਜੀ ਤੇ ਐਸਐਚਓ ਦੁਰਾਹਾ ਤੇ ਸਾਡਾ ਜਿਹੜਾ ਇਨਸਪੈਕਟਰ ਹਰਦੀਪ ਸਿੰਘ ਹੈ ਇਹਦੀ ਜਿਹੜੀ ਟੀਮ ਹੈ ਮੈਂ ਇਹਨਾਂ ਨੂੰ ਬਕਾਇਦਾ ਮੁਬਾਰਕਵਾਦ ਵੀ ਦਿੰਦਾ ਹੈ ਤੇ ਐਸਐਸਪੀ ਸਾਹਿਬ ਬਕਾਇਦਾ ਜਿਹੜੇ ਸਾਡੇ ਚੰਗੇ ਮੁਲਾਜ਼ਮ ਹੈ ਜਿਹੜੇ ਅੱਛਾ ਕੰਮ ਕਰਦੇ ਆ ਉਹਨਾਂ ਨੂੰ ਉਹਨਾਂ ਦੀ ਉਹ ਯੋਗਤਾ ਦੇ ਮੁਤਾਬਕ ਔਰ ਉਹਨਾਂ ਦੇ ਕੰਮ ਦੇ ਮੁਤਾਬਕ ਉਹਨਾਂ ਨੂੰ ਪ੍ਰਾਈਜ਼ ਵੀ ਦੇਣਗੇ ਤੇ ਔਰ ਮੈਂ ਉਮੀਦ ਕਰਦਾ ਹਾਂ ਕਿ ਇਹੀ ਜਿਹੜੀ ਇਹਨਾਂ ਦੀ ਇੱਕ ਵਿਲ ਪਾਵਰ ਹੈ ਔਰ ਜਿਹੜੀ ਇਹਨਾਂ ਦੀ ਦ੍ਰਿੜ ਇੱਛਾ ਹੈ ਉਹਦੇ ਮੁਤਾਬਕ ਆਇਂਦਾ ਵੀ ਅਸੀਂ ਆਪਣੇ ਪੁਲਿਸ ਜ਼ਿਲ੍ਹਾ ਖੰਨਾ ਨੂੰ ਜੋ ਸਾਡੇ ਵਾਲਾ ਤਰ ਅਸਰ ਹੈ ਉਹਨਾਂ ਦੀਆਂ ਇਸ਼ਾਮਾ ਦੇ ਮੁਤਾਬਕ ਕਾਰਵਾਈ ਕਰਦੇ ਰਹਾਂਗੇ ਬਾਕੀ ਅਗਰ ਕੋਈ ਤੁਹਾਡਾ ਸਵਾਲ ਜਵਾਬ ਹੈ ਤਾਂ ਤੁਸੀਂ ਕਰ ਸਕਦੇ ਹੋ ਹੈ ਕਿੰਨੇ ਟਾਈਮ ਤੋਂ ਖੜਾਇਆ ਜਾ ਰਿਹਾ ਸੀ ਦੇਖੋ ਤਫਤੀਸ਼ ਦੇ ਵਿੱਚ ਹੁਣ ਇਹ ਪਿੱਛੇ ਤੱਕ ਜਾਇਆ ਜਾ ਰਿਹਾ ਹੈ ਬਦਨਾਮੀ ਦੇ ਮੁਤਾਬਕ ਤਾਂ ਅਫਵਾਹਾਂ ਦੇ ਦੌਰ ਦੇ ਮੁਤਾਬਕ ਤਾਂ ਇਹ ਬੜੇ ਚਿਰਤੋਂ ਹੈ ਲੇਕਿਨ ਉਹਨਾਂ ਦੇ ਮੰਨਣ ਦੇ ਮੁਤਾਬਕ ਹੈ ਲੇਕਿਨ ਅਸੀਂ ਇਹਨੂੰ ਡਾਕੂਮੈਂਟਰੀ ਤਰੀਕੇ ਨਾਲ ਇਹਨਾਂ ਦੇ ਮੋਬਾਈਲਸ ਨੂੰ ਖੰਦਾ ਰਹੇ ਆ ਇੱਕ ਕਦੋਂ ਕਦੋਂ ਦੇ ਹੈ ਕਿੰਨੇ ਚਿਰਤੋਂ ਹੈ ਇਹ ਖੇਡ ਰਹੇ ਨੇ ਉਹ ਸਾਰਾ ਕੁਝ ਜਿਹੜਾ ਹੈਗਾ ਅਸੀਂ ਸਾਈਬਰ ਕ੍ਰਾਈਮ ਦੀ ਹੈਲਪ ਦੇ ਮੁਤਾਬਕ ਸਫਾ ਮੇਸਾ ਤੇ ਲਾ ਕੇ ਆ ਹਾਂ ਜੀ ਕਿੱਥੇ ਤੇ ਰਹਿਣ ਵਾਲੇ ਨੇ ਜਵਾਰੀਏ ਬੈਕਗ੍ਰਾਉਂਡ ਕੀ ਹੈ ਇਹਦੇ ਵਿੱਚ ਜਿਹੜੇ ਇਹ ਮੁਰਜ਼ਮ ਪਕੜੇ ਗਏ ਐ ਜਿਹੜਾ 메ਨ ਇਹਦਾ ਕਢਾਉਣ ਵਾਲਾ ਕਿੰਗਪਿੰਨ ਤੁਹਾਨੂੰ ਦੱਸਿਆ ਹੀ ਐ ਹੋਟਲ ਦਾ ਮਾਲਕ ਪਲੱਸ ਜਿਹੜੇ ਇਹ ਦੇ ਇਹ 6 ਦੇ 6 ਬੰਦੇ 메ਨ ਜਵਾਰੀ ਐ ਉਹ ਲੁਧਿਆਣਾ ਮਹਾਨਗਰ ਨੂੰ ਬਿਲੋਂਗ ਕਰਦੇ ਐ ਔਰ ਜਿਹੜੇ ਫਰਦਰ ਐ ਉਹ ਅਸੀਂ ਸਫਾ ਮਿਸਲ ਤੇ ਲੈ ਕੇ ਆਵਾਂਗੇ ਉਹਦੇ ਵਿੱਚ ਹੋ ਸਕਦਾ ਐ ਲੁਧਿਆਣਾ ਤੋਂ ਅੱਗੇ ਵੀ ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ ਤੇ ਵੀ ਗੱਲ ਚੱਲ ਰਹੀ ਹੈ ਜਿਹੜੇ 33 ਬੰਦੇ ਬੁੱਕ ਕਿਤੇ ਨਹੀਂ ਹੁਣ ਆਪਣੇ ਕಸ್ಟਡੀ ਚ ਕਿੱਦਨੇ ਨੇ ਤੇ ਰਿਲੀਜ਼ ਕਿੰਨੇ ਕਰਨੇ ਫਰਾਰ ਕਿੰਨੇ ਨੇ ਇਹ ਦੇਖੋ ਇਹ ਤਫਤੀਸ਼ ਦਾ ਪਾਰਟ ਹੈ ਅਗਰ ਅਸੀਂ ਤੁਹਾਨੂੰ ਦਸੀਏ ਕਿ ਅਸੀਂ ਕਿਸੇ ਨੂੰ ਰਿਲੀਜ਼ ਕੀਤਾ ਹੈ ਜਾਂ ਕਿਸ ਨੂੰ ਬੇਲ ਚਲਿਤਾ ਜ਼ਮਾਨਤ ਤੇ ਛੱਡਿਆ ਵੀ ਹੈ ਤਾਂ ਉਹ ਤਫਤੀਸ਼ ਦੇ ਮੁਤਾਬਕ ਇਹ ਨਹੀਂ ਕਿ ਕਿਸੇ ਨੂੰ ਫਾਰਗ ਕਰ ਦਿੱਤਾ ਗਿਆ ਉਹਦੇ ਵਿੱਚ ਜੋ ਸਾਡਾ ਕਾਇਦੇ ਕਾਨੂੰਨ ਕਹਿੰਦਾ ਹੈ ਜਿਹੜੇ ਬੰਦੇ ਨਾਨ ਅਵੇਲੇਬਲ ਅਫੈਂਸ ਦੇ ਮੁਤਾਬਕ ਨੇ ਉਹਨਾਂ ਨੂੰ ਵਕਾਇਦਾ ਮਾਨਯੋਗ ਜੱਜ ਸਾਹਿਬ ਦੇ 24 ਘੰਟਿਆਂ ਦੇ ਅੰਦਰ ਅੰਦਰ ਪੇਸ਼ ਕਰਨਾ ਹੈ ਤੇ ਜਿਹੜੇ ਅਸੀਂ ਜ਼ਮਾਨਤ ਨਾਮਾ ਮੁਚਲਕਾ ਲੈ ਕੇ ਰਿਲੀਜ਼ ਕੀਤੇ ਆ ਉਹਨਾਂ ਨੂੰ ਇਸ ਤਫਤੀਸ਼ ਦੇ ਵਿੱਚ ਇੱਕ ਵਾਰ ਨਹੀਂ 10 ਵਾਰ ਵੀ ਵਾਰ-ਵਾਰ ਸ਼ਾਮਲ ਤਫਤੀਸ਼ ਕੀਤਾ ਜਾਏਗਾ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਜਿਵੇਂ ਤੁਹਾਡਾ ਸਵਾਲ ਹੈ ਕਿ ਟੋਟਲ 33 ਮੁਰਜ਼ਮ ਨੇ 33 ਦੇ ਵਿੱਚੋਂ ਜਿਹੜੇ 7 ਬੰਦੇ ਨੇ ਉਹ ਬੰਦੇ ਨਾਨ ਅਵੇਲੇਬਲ ਆਫੈਂਸ ਦੇ ਮੁਤਾਬਕ ਗ੍ਰਿਫਤਾਰ ਨੇ ਔਰ ਉਹਨਾਂ ਨੂੰ ਮਾਜੋਗ ਮੈਜਿਸਟ੍ਰੇਟ ਸਾਹਿਬ ਦੇ ਪੇਸ਼ ਕੀਤਾ ਜਾਏਗਾ ਤੇ ਜਿਹੜੇ ਜ਼ਮਾਨਤ ਮੁਚਲਕਾ ਦੇ ਬਾਕੀ ਬੰਦੇ ਨੇ 26 ਉਹ ਜ਼ਮਾਨਤ ਮੁਚਲਕਾ ਵਕੈਰਾ ਉਹ ਵੀ ਕਾਇਦੇ ਕਾਨੂੰਨ ਦੇ ਮੁਤਾਬਕ ਉਹਨਾਂ ਦਾ ਲੈ ਕੇ ਉਹ ਤਫਤੀਸ਼ ਦਾ ਪਾਰਟ ਹੈ ਉਹਨੂੰ ਕੋਲੋਜੀ ਲਈ ਡੀਐਸਪੀ ਡੀ ਸ੍ਰੀ ਮੋਹਿਤ ਸਿੰਘ 라ਜੀ ਬਾਤ ਕਰ ਰਿਹਾ ਹੈ ਤੇ ਉਵੇਂ-ਉਵੇਂ ਤਪतीश ਕੀਤੀ ਜਾ ਰਹੀ ਹੈ ਇਹ ਤੁਹਾਨੂੰ ਇਹਦੇ ਵਿੱਚ ਜਿਹੜਾ ਪ੍ਰੈਸ ਨੋਟ ਹੈ ਤੁਸੀਂ ਪੜੋ ਉਹਦੇ ਵਿੱਚ ਨਾਮ ਮੈਂਸ਼ਨ ਹੈ ਲਿਸਟ ਲੱਗੀ ਹੈ ਨਾਲ ਹਾਂ ਨਾਮ ਹੀ ਲਿਖਿਆ ਹੈ ਗ੍ਰਿਫਤਾਰੀ ਲੱਗੀ ਹੈ ਨਹੀਂ ਨਹੀਂ ਨਾਮ ਲਿਖਿਆ ਹੈ ਰੈਸਟ ਮੈ ਨਹੀਂ ਨਹੀਂ ਪੜੋ ਚੰਗੀ ਤਰ੍ਹਾਂ ਸਾਰਾ ਕੁਝ ਲਿਖਿਆ ਹੈ ਮੈਂ ਕਹਦਾ ਤੁਸੀਂ ਚੰਗੀ ਤਰ੍ਹਾਂ ਪੜੋ ਜਿਹੜੇ 26 ਬੰਦੇ ਰਿਲੀਜ਼ ਕਰਨੇ ਨੇ ਉਹਨਾਂ ਤੇ ਬੀਐਨਐਸ ਜਿਹੜੀ 318 ਉਹ ਸਟੈਂਡ ਨਹੀਂ ਕਰਦੀ ਸੀ ਕਹਿੰਗੀਆਂ ਇਹ ਜਿਹੜੀ ਚਿਪਸ ਬਣਾਈ ਆ ਇਹ ਵੀ ਇੱਕ ਚੀਟਿੰਗ ਆ ਜੀ ਜਿਹੜੀ ਦੇਖੋ ਨਾ ਇਹੀ ਚੀਜ਼ ਤਾਂ ਹੈ ਮੈਂ ਤੁਹਾਨੂੰ ਇੱਕ ਪਹਿਲੇ ਤੁਸੀਂ ਮੇਰੀ ਜਦੋਂ ਮੈਂ ਪ੍ਰੈਸ ਕਾਨਫਰੰਸ ਕਰ ਰਿਹਾ ਮੈਂ ਤੁਹਾਨੂੰ ਦੱਸ ਰਿਹਾ ਕਿ ਇਹਨਾਂ ਦੀ ਚਿਪਸ ਕਰੰਸੀ ਚਿਪਸ ਇਹਨਾਂ ਦੀ ਭਾਸ਼ਾ ਦੇ ਵਿੱਚ ਕਿਵੇਂ ਕਿਵੇਂ ਆ ਉਹ ਤਫ਼ਤੀਸ਼ ਦਾ ਪਾਤ ਹੈ ਜਿਵੇਂ ਮੈਂ ਤੁਹਾਨੂੰ ਉਦਾਹਰਨ ਦੇ ਤੌਰ ਤੇ ਦੱਸਿਆ ਵੀ ਇੱਕ ਕਰੰਸੀ ਚਿਪਸ ਨੂੰ 10000 ਦਾ ਕਿਵੇਂ ਗਿਣਦੇ ਆ 5000 ਦਾ ਕਿਵੇਂ ਨਾਮ ਦਿੱਤਾ ਹੋਇਆ ਸਮਝ ਗਏ ਨਾ ਫੋਲੋ ਕਰਕੇ ਉਹਦੇ ਮੁਤਾਬਕ ਜਿਹੜਾ ਹੁਣ ਜਿਵੇਂ ਤੁਹਾਡਾ ਸਵਾਲ ਹੈਗਾ ਮੇਰਾ ਕਹਿਣ ਦਾ ਬਾਬ ਇਹ ਸਾਰਾ ਜਿਵੇਂ ਇੱਕ ਜੋ ਹੁਣ ਜਿਵੇਂ ਜਿਵੇਂ ਸਾਡੀ ਇਹਦੇ ਵਿੱਚ ਜਿਹੜੀਆਂ ਸਾਡੀ ਨਹੀਂ ਹੈਗੀ ਦੁਬਾਰਾ ਨੋ ਕੋਈ ਕੋਈ ਕਲੀਨ ਚੈਟ ਨਹੀਂ ਬਕਾਇਦਾ ਤਫਤੀਸ਼ ਹੈ ਉਹ ਤੁਹਾਨੂੰ ਜਿਵੇਂ ਪਹਿਲਾਂ ਮੈਂ ਦੱਸਿਆ ਕਿ ਇਹਦੇ ਵਿੱਚ ਇਹਦੀ ਡੰਗਾਈ ਤੇ ਪੜਤਾਲ ਔਰ ਤਫ਼ਤੀਸ਼ ਜਾਰੀ ਹੈ ਔਰ ਡੰਗਾਈ ਤੱਕ ਹੋਏਗੀ ਲਾਸਟ ਜਿਹੜਾ ਇਹਦਾ ਪਿੰਕ ਪੁਆਇੰਟ ਹੈ ਕਿੱਥੋਂ ਸ਼ੁਰੂਆਤ ਹੈ ਇਹਦੇ ਚ ਚਾਹੇ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਚਾਹੇ ਨੈਸ਼ਨਲ ਲੈਵਲ ਹੈ ਚਾਹੇ ਇੰਟਰਨੈਸ਼ਨਲ ਲੈਵਲ ਤੱਕ ਕਿੱਥੋਂ ਇਹਦੇ ਚ ਕੀ ਕੀ ਜਿਹੜਾ ਵੀ ਇਨਵੋਲਵ ਹੈ ਉਹਨੂੰ ਇਹਦੀ ਵਿੱਚ ਵਕਾਇਦਾ ਜਿਵੇਂ ਜਿਵੇਂ ਸਾਡੀ ਤਫ਼ਤੀਸ਼ ਦੇ ਵਿੱਚ ਆਂਦਾ ਰਹੇਗਾ ਅਸੀਂ ਕਾਰਵਾਈ ਓਮੇ ਓਮੇ ਕਰਦੇ ਹੀ ਰਹਿਣਾ ਹੈ ਔਰ ਵਕਾਇਦਾ ਇਹਦੀ ਜਦੋਂ ਸਾਡੀ ਤਫ਼ਤੀਸ਼ ਕੰਪਲੀਟ ਹੋ ਗਈ ਸਫਾ ਮਿਸਲ ਤੇ ਕਿਵੇਂ ਕਿਵੇਂ ਉਹਨਾਂ ਦਾ ਜਿਵੇਂ ਤਾਅਵਲੇ ਚਲਾਨ ਜੁਰਮ ਜਦੋਂ ਸਬੂਤ ਜਿਹੜਾ ਆਏਗਾ ਪ੍ਰੋਪਰ ਹੋ ਜਾਂਦਾ ਅਸੀਂ ਉਹਨਾਂ ਦਾ ਚਲਾਨ ਵੀ ਪੇਸ਼ ਕਰਨਾ ਉਹ ਸਾਰਾ ਘੁਮ ਹੀ ਆ ਕੋਈ ਇਹ ਨਹੀਂ ਕਿ ਕਿਸੇ ਨੂੰ ਕਲੀਨ ਚਿੱਟਾ ਹੈ ਲੋ ਇਹ ਸਾਰਾ ਘੁਮ ਹੀ ਚੱਲ ਰਿਹਾ ਔਰ ਚੱਲਦਾ ਰਹੇਗਾ ਜਿਹੜੇ ਬੰਦੇ ਉਸਨੇ ਤਿੰਤਿਆਂ ਦੇ ਵਿੱਚੋਂ ਪੋਟ ਬੰਦਿਆਂ ਦੇ ਖਿਲਾਫ ਜਿਵੇਂ 307 ਦੇ ਜਾਂ ਕੋਈ ਵੈਪਨ ਵਗੈਰਾ ਜਿਹੜਾ ਨੂੰ ਜਾਣੇ ਜਾਂਦੇ ਹੋਰ ਜਿਹੜੇ ਸੀਸਾ ਬੰਨੇ ਇਦਾਂ ਕੋਸਰ ਸਾਹਮਣੇ ਆਇਆ ਜੀ ਰਿਪੋਰਟ ਜੀ ਉਹ ਮੈਂ ਉਹ ਪੈਸਾ ਵਸਤਰਾ ਹੈ ਇਹ ਜਿਹਵੇਂ ਚਾਚਾ ਦੇ ਵਿੱਚੋਂ ਤੁਸੀਂ ਜਿਹੜੀ ਗੱਲ ਸੁਣੀ ਹੈ ਅਸੀਂ ਚਾਚਾ ਤੇ ਇਤਵਾਰ ਨਹੀਂ ਕਰਦੇ ਅਸੀਂ ਤਾਂ ਉਹਨਾਂ ਦਾ ਖੰਘਾਲ ਰਹੇ ਹਾਂ ਖੰਘਾਲ ਦਾ ਮਤਲਬ ਉਹਨੂੰ ਦੇਖ ਰਹੇ ਹਾਂ ਇਹਨਾਂ ਦਾ ਪਿਸ਼ੋਕੜ ਕੀ ਹੈ ਜਿਹੜੇ-ਜਿਹੜੇ ਕੰਸਰਨਡ ਥਾਣੇ ਦੇ ਵਿੱਚ ਇਹਨਾਂ ਦੀ ਰਿਹائش ਹੈ ਔਰ ਕਿੱਥੇ-ਕਿੱਥੇ ਇਹਨਾਂ ਦੇ ਕੀ ਪੁਰਾਣੇ ਮੁਕੱਦਮੇ ਦਰਜ ਹੈ ਜਾਂ ਜੁਵੇ ਤੋਂ ਲਾਵਾ ਹੋਰ ਕਿਹੜੇ ਕਿਹੜੇ ਜੁਰਮ ਦੇ ਵਿੱਚ ਨਵਾਲੋਬ ਹੈ ਉਹ ਹਰ ਇੱਕ ਚੀਜ਼ ਜਿਹੜੀ ਆ ਉਹਨੂੰ ਦੇਖਿਆ ਜਾ ਰਿਹਾ ਹੈ ਔਰ ਉਹਦੇ ਮੁਤਾਬਕ ਉਹਨੂੰ ਸਫਾ ਮੇਸਲ ਤੇ ਲਿਆਂਦਾ ਜਾ ਰਿਹਾ ਹੈ ਇਸ ਪਾਸੇ ਥੋੜੀ ਕੱਲ ਮੈਂ ਕਲੀਅਰ ਕਰਨਾ ਚਾਹੁੰਦਾ ਜੀ 26 ਬੰਦੇ ਨੇ ਸੱਤ ਤੋਂ ਤੁਸੀਂ ਗਿਆ ਹੋ ਗਿਆ ਖਿਸਕਣ ਚ ਕਾਮਯਾਬ ਹੋ ਗਿਆ ਉਹ ਉਸ ਵੇਲੇ ਬਾਕੀ ਸਾਰੇ ਦੇ ਸਾਰੇ ਬੱਤੀ ਦੇ 32 ਬੰਦੇ ਆ ਉਹ ਗ੍ਰਿਫਤਾਰ ਕੀਤੇ ਉਹ ਖੇਲ ਰਹੇ ਸੀ ਤਾਂ ਸੀ ਇਹ ਸਾਰੇ ਬੰਦੇ ਉੱਤੇ ਬਿਲਕੁਲ ਉਹਦੀ ਵੀਡੀਓ ਬਣੀ ਹੋਈ ਹੈ ਹਰ ਇੱਕ ਚੀਜ਼ ਦੀ ਰਿਕਵਰੀ ਦੀ ਵੀਡੀਓ ਬਣੀ ਹੋਈ ਹੈ ਬੜਾ ਪਾਰਦਰਸ਼ੀ ਤਰੀਕੇ ਦੇ ਨਾਲ ਇਹਦੀ ਤਫ਼ਤੀਸ਼ ਪ੍ਰਵੇਸ਼ਨਰ ਡੀਐਸਪੀ ਧੀ ਮੋਹਿਤ ਸਿੰਘ ਲਾਜੀ ਕਲੋਜ਼ਲੀ ਔਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਬਹੁਤ ਨਜ਼ਦੀਕੀ ਦੇ ਵਿੱਚ ਡੀਆਈਜੀ ਮੈਡਮ ਜਿਨ੍ਹਾਂ ਨੇ ਬਹੁਤ ਹੀ ਤਫ਼ਤੀਸ਼ ਦੇ ਵਿੱਚ ਮਾਹਰ ਨੇ ਔਰ ਸਾਡੀ ਸਾਨੂੰ ਪ੍ਰੋਪਰ ਉਹਨਾਂ ਦੀਆਂ ਗਾਈਡਲਾਈਨਜ਼ ਵੀ ਮਿਲਦੀਆਂ ਹਨ ਉਹਨਾਂ ਦੀ ਉਸ ਗਾਈਡਲਾਈਨ ਦੇ ਤਹਿਤ ਅਸੀਂ ਇਹਦੀ ਤਫ਼ਤੀਸ਼ ਹੈ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਢੰਗਾਈ ਚ ਕਰ ਰਹੇ ਹਾਂ ਔਰ ਉਹਨੂੰ ਤੱਕ ਕਰਨਾ ਜਦੋਂ ਤੱਕ ਲਾਸਟ ਕਿੰਗ ਪਿੰਨ ਇਹਦਾ ਜੋ ਵੀ ਹੈ ਉਤੋਂ ਤੱਕ ਨਹੀਂ ਪਹੁੰਚਦਾ ਇੱਕ ਸਰ ਇਹ ਮੈਟਰ ਨਾਲੇ ਵੀ ਜੁੜਾ ਹੋ ਰਿਹਾ ਸਰ ਕਹਿੰਦੇ ਜੀ ਪਹਿਲਾਂ ਵੀ ਕਈ ਹੋਟਲ ਨੇ ਆ ਕਈ ਆ ਚੁੱਕੇ ਆ ਕਈ ਬੰਦੇ ਵੜੇ ਜਾਂਦੇ ਆ ਕਿ ਜਿਹੜੇ ਜੂਆ ਵਗੈਰਾ ਖੜਾਉਂਦੇ ਆ ਜੀ ਕਿਹਾ ਤੁਸੀਂ ਆਪਾਂ ਦੇਖਣ ਨੂੰ ਮਿਲੂਗਾ ਆਹਾਂ ਟਾਈਮ ਤੋਂ ਉਹਨਾਂ ਦੇ ਕਰਤੀ ਹੋਊਗੀ ਬਿਲਕੁਲ ਬਿਲਕੁਲ ਪੈਸਾ ਇਹ ਤੁਹਾਡਾ ਬੜਾ ਵਧੀਆ ਸਵਾਲ ਹੈ ਮੈਂ ਏਸੀ ਕੇਸ ਤੋਂ ਬਕਾਇਦਾ ਇਹ ਦੱਸ ਦੇਣਾ ਚਾਹੁੰਦਾ ਕਿ ਖੰਨਾ ਪੁਲਿਸ ਜਿਹੜੀ ਉਹ ਦਰੇੜਾ ਖੰਨਾਪੁਰ ਜ਼ਿਲ੍ਹੇ ਨੂੰ ਮਾਨਯੋਗ ਐਸਐਸਪੀ ਮੈਮ ਨੇ ਜੋ ਦਰੜ ਨਿਸ਼ਚਾ ਕੀਤਾ ਹੋਇਆ ਉਹਦੇ ਮੁਤਾਬਕ ਅਸੀਂ ਇੱਥੇ ਕੋਈ ਜੁਰਮ ਨਹੀਂ ਹੋਣ ਕ੍ਰਾਈਮ ਐ ਜੋ ਹੋ ਉਹਨੂੰ ਫ੍ਰੀ ਰੱਖਣਾ ਹੈ ਕ੍ਰਾਈਮ ਫ੍ਰੀ ਰੱਖਣਾ ਹੈ ਜਿਹੜਾ ਕੋਈ ਬੰਦਾ ਜੁਰਮ ਕਰਦਾ ਹੈ ਉਹਨੂੰ ਫੜਾਂਗੇ ਕਾਇਦੇ ਕਾਨੂੰਨ ਤੱਕ ਕਾਰਵਾਈ ਕਰਾਂਗੇ ਔਰ ਇੱਥੋਂ ਇੱਕ ਮੇਰੀ ਚੇਤਾਵਨੀ ਵੀ ਹੈ ਅਗਰ ਕੋਈ ਹੋਰ ਇਸ ਤਰੀਕੇ ਦੇ ਨਾਲ ਉਹ ਸੋਚਣ ਕਿ ਹਾਂ ਪੁਲਿਸ ਤਾਂ ਦੇਖੋ no doubt ਅਸੀਂ ਹੀ ਇਸ ਕ੍ਰਾਈਮ ਦੇ ਵਿੱਚ ਜਿਆਦਾ ਲੱਗੇ ਰਹਿੰਦੇ ਆਂ ਲekin ਇਹ ਕਾਜਨੀ ਪਤਰੀ ਪੀਟੀ ਜੁਗਮ ਦੇ ਵਿੱਚ ਆ ਜਾਂਦਾ ਜੂਆ ਖਾਣਾ ਸਾਰਾ ਕੁਝ ਪਰ ਸੋਸਾਇਟੀ ਦੇ ਉੱਤੇ ਇਹਦਾ ਕਿੰਨਾ ਮਾੜਾ ਅਸਰ ਹੈ ਇਹ ਸਾਡੀ ਸਖਤ ਚੇਤਾਵਨੀ ਹੈ ਬਾਕੀ ਵੀ ਜਿੰਨੇ ਇਸ ਤਰ੍ਹਾਂ ਦੇ ਕੋਈ ਲੁਕਸ਼ਪ ਕੇ ਕੋਈ ਹੋਟਲਾਂ ਚ ਖਲਾ ਰਹੇ ਨੇ ਜਾਂ ਕੋਈ ਬਾਹਰ ਆਊਟ ਕਾਰਡ ਦੇ ਕੋਈ ਜੋ ਜੋ ਸਾਨੂੰ ਤੁਹਾਨੂੰ ਦੱਸਿਆ ਸਾਡੀ ਅਸੀਂ ਆਪਣੇ ਇਨਫੋਰਮਰ ਲਾਏ ਹੋਏ ਨੇ ਅਗਰ ਸਾਨੂੰ ਹੋਰ ਵੀ ਕੋਈ ਇਨਫੋਰਮ ਇਹ ਵੀ ਇਨਫਰਮੇਸ਼ਨ ਤੇ ਕੰਮ ਕੀਤਾ ਹੈ ਇਸੇ ਤਿੱਕੇ ਨਾਲ ਹੋਰ ਵੀ ਸਾਡੇ ਇਨਫੋਰਮਰ ਨੇ ਅਸੀਂ ਸਾਡੇ ਜਿਹੜੇ ਬਕਾਇਦਾ ਸਾਡੀ ਸਪੈਸ਼ਲ ਬ੍ਰਾਂਚ ਹੈ ਸਾਡੇ ਸੀਆਈਏ ਤੋਂ ਸਾਡੇ ਕੁਝ ਅਹਿਜੇ ਮੁੰਡੇ ਨੇ ਬਕਾਇਦਾ ਕੁਝ ਅਹਿਜੀਆਂ ਟੀਮ ਜੀ ਵੀ ਨੇ ਜਿਨ੍ਹਾਂ ਨੂੰ ਮਾਨ ਜੋਗੇ ਐਸਐਸਪੀ ਸਾਹਿਬ ਖੁਦ ਆਪਣੀ ਨਿਗਰਾਨੀ ਹੇਠ ਜਿਹਦੀ ਜ਼ਿੰਮੇਵਾਰੀ ਜਿਹੜੀ ਹੈਗੀ ਮੇਰੇ ਸਮੇਤ ਹੋਰ ਗੈਜਟ ਅਫਸਰ ਨੂੰ ਮਿਲੀ ਹੋਈ ਹੈ ਉਹਦੇ ਮੁਤਾਬਕ ਅਸੀਂ ਆਪਣੇ ਆਪਣੇ ਏਰੀਆ ਦੇ ਵਿੱਚ ਹਰ ਐਂਗਲ ਤੋਂ ਉਹ ਲੱਗੀਆਂ ਹੋਈਆਂ ਨੇ ਔਰ ਜਿੱਥੇ-ਜਿੱਥੇ ਵੀ ਕੋਈ ਮੁਖਬਰੀ ਕੋਈ ਇਨਫੋਰਮੇਸ਼ਨ ਮਿਲੇਗੀ ਕਿ ਕਿਸੇ ਜੁਰਮ ਬਾਰੇ ਕਿ ਉਹ ਦਿਨ ਤੱਕ ਕਾਰਵਾਈ ਕੀਤੀ ਜਾਏਗੀ ਸਰ ਇਹਦੇ ਵਿੱਚ ਨਾ ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਦੀ ਮਹਾਂਦੀ ਖਾਸ ਰਿਪੋਰਟ